Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਮੁੱਠੀ ਵਿੱਚ ਆਕਾਸ਼ ਦੇ ਨਾਲ। ਮੁੱਠੀ ਵਿੱਚ ਆਕਾਸ਼ ਕਹਾਣੀ ਕਹਾਣੀਕਾਰ ਰੇਨੂ ਮੰਡਲ ਜੀ ਦੁਆਰਾ ਲਿਖੀ ਗਈ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇੱਕ ਮਹੀਨਾ ਪਹਿਲਾਂ ਸੁਨੰਦਾ ਨੇ ਡਿਫੈਂਸ ਆਫ ਕੰਟਰੋਲਰ ਅਕਾਊਂਟ ਦੇ ਦਫ਼ਤਰ ਵਿੱਚ ਜੁਆਇਨ ਕੀਤਾ ਸੀ। ਉਸ ਦਿਨ ਦਫ਼ਤਰ ਪਹੁੰਚ ਕੇ ਉਸਨੇ ਚਪੜਾਸੀ ਨੂੰ ਬੁਲਾ ਕੇ ਕਿਹਾ, ਸੁਰੇਸ਼, ਏ ਐਨ ਫੋਰ ਸੈਕਸ਼ਨ ਦੇ ਅਕਾਊਂਟਸ ਆਫੀਸਰ ਨੂੰ ਬੁਲਾਓ। ਸੁਰੇਸ਼ ਚਲਾ ਗਿਆ ਤੇ ਉਹ ਆਪਣੇ ਸਾਹਮਣੇ ਰੱਖੀਆਂ ਫਾਈਲਾਂ ਪੜ੍ਹਨ ਲੱਗੀ। ਪੰਜ ਮਿੰਟ ਬਾਅਦ ਉਸਦੇ ਕੰਨਾਂ ਵਿੱਚ ਆਵਾਜ਼ ਆਈ, May I come in? Yes. ਕਹਿੰਦੇ ਹੋਏ ਸੁਨੰਦਾ ਨੇ ਜਿਉਂ ਹੀ ਸਿਰ ਚੁੱਕਿਆ ਤਾਂ ਬੁਰੀ ਤਰ੍ਹਾਂ ਚੌਂਕ ਗਈ। ਸੁਨੰਦਾ, ਤੂੰ? ਉਹ ਵੀ ਉਸ ਨੂੰ ਦੇਖ ਕੇ ਘੱਟ ਹੈਰਾਨ ਨਹੀਂ ਸੀ, ਪਰ ਉਸਨੇ ਆਪਣੇ ਆਪ ਤੇ ਕਾਬੂ ਪਾਉਂਦੇ ਹੋਏ ਕਿਹਾ, ਮਿਸਟਰ, ਕੀ ਨਾਂ ਹੈ ਤੁਹਾਡਾ? ਕੁਝ ਪਲ ਦੀ ਖਾਮੋਸ਼ੀ ਤੋਂ ਬਾਅਦ ਉਹ ਕਹਿਣ ਲੱਗਾ, ਪਵਨ ਗੁਪਤਾ। ਹੂੰ, ਤਾਂ ਮਿਸਟਰ ਪਵਨ ਗੁਪਤਾ, ਕੀ ਤੁਹਾਨੂੰ ਪਤਾ ਨਹੀਂ ਕਿ ਆਪਣੇ ਸੀਨੀਅਰ ਅਧਿਕਾਰੀ ਨੂੰ ਉਸ ਦੇ ਨਾਮ ਨਾਲ ਨਹੀਂ, ਮੈਡਮ ਕਹਿ ਕੇ ਸੰਬੋਧਨ ਕਰਦੇ ਹਨ? ਜੀ, I am sorry madam. Pawan ਦਾ ਚਿਹਰਾ ਬੁਝ ਗਿਆ। ਸੁਨੰਦਾ ਕਹਿਣ ਲੱਗੀ, ਹੈੱਡਕੁਆਟਰ ਤੋਂ ਮੇਲ ਆਇਆ ਸੀ, ਫਾਈਨੈਂਸ਼ੀਅਲ ਐਡਵਾਈਜ਼ਰੀ ਦੀ ਰਿਪੋਰਟ ਹਜੇ ਤੱਕ ਕਿਉਂ ਨਹੀਂ ਪਹੁੰਚੀ, ਜਦ ਕਿ ਉਸ ਦੀ ਲਾਸਟ ਡੇਟ ਨਿਕਲ ਚੁੱਕੀ ਹੈ। ਇਸ ਨੂੰ ਭੇਜਣ ਦਾ ਕੰਮ ਤੁਹਾਡਾ ਹੀ ਹੈ ਨਾ? ਜੀ ਮੈਡਮ, ਦਰਅਸਲ ਪਿਛਲੇ ਮਹੀਨੇ ਮੇਰੀ ਦੂਜੀ ਬੇਟੀ ਦਾ ਜਨਮ ਹੋਇਆ। ਬਸ ਉਦੋਂ ਤੋਂ ਹੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈ, ਜਿਸ ਦੇ ਕਰਕੇ ਮੈਨੂੰ ਵਾਰ-ਵਾਰ ਛੁੱਟੀ ਲੈਣੀ ਪੈਂਦੀ ਸੀ। ਦੂਜੀ ਬੇਟੀ ਕਹਿੰਦੇ ਹੋਏ ਜਿਸ ਵਿਚਾਰੇਪਨ ਤੇ ਮਾਯੂਸੀ ਦੇ ਭਾਵ ਉਸ ਦੇ ਚਿਹਰੇ ਤੇ ਆਏ, ਉਸ ਨੂੰ ਦੇਖ ਕੇ ਸੁਨੰਦਾ ਦਾ ਮਨ ਘਿਰਨਾ ਨਾਲ ਭਰ ਗਿਆ। ਉਹ ਰੁੱਖੇ ਅੰਦਾਜ਼ ਵਿੱਚ ਕਹਿਣ ਲੱਗੀ, ਦੇਖੋ, ਦਫ਼ਤਰ ਨੂੰ ਤੁਹਾਡੀਆਂ ਪਰਸਨਲ ਪ੍ਰੋਬਲਮ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਆ। ਦੋ ਦਿਨਾਂ ਵਿੱਚ ਇਹ ਰਿਪੋਰਟ ਮੇਰੇ ਟੇਬਲ ਤੇ ਪਹੁੰਚਣੀ ਚਾਹੀਦੀ ਆ। ਤੁਸੀਂ ਜਾ ਸਕਦੇ ਹੋ। ਸ਼ਾਮ ਨੂੰ ਸੁਨੀਤਾ ਘਰ ਵਾਪਸ ਆਈ। ਰੋਹਨ ਹਜੇ ਤੱਕ ਘਰ ਨਹੀਂ ਸੀ ਆਇਆ। ਉਸਨੇ ਚਾਹ ਬਣਾਈ, ਕੁਝ ਸੈਂਡਵਿਚ ਲਏ ਤੇ ਹੇਠਲੇ ਫਲੋਰ ਤੇ ਪਹੁੰਚ ਗਈ ਮੰਮੀ ਪਾਪਾ ਦੇ ਕੋਲ। ਦਰਵਾਜ਼ਾ ਰੋਹਨ ਨੇ ਹੀ ਖੋਲ੍ਹਿਆ ਤਾਂ ਉਹ ਹੈਰਾਨ ਹੀ ਰਹਿ ਗਈ। ਤੁਸੀਂ ਇੱਥੇ? ਮੰਮੀ ਪਾਪਾ ਦੇ ਲਈ ਫਲ ਲਿਆਇਆ ਸੀ। ਹੁਣੇ ਤੈਨੂੰ ਫੋਨ ਕਰਨ ਹੀ ਲੱਗਾ ਸੀ ਕਿ ਚਾਹ ਬਣਾ ਕੇ ਇੱਥੇ ਹੀ ਲੈ ਆ, ਸਾਰੇ ਇਕੱਠੇ ਪੀਵਾਂਗੇ। ਉਸ ਦਾ ਦਿਲ ਫੁੱਲਾਂ ਵਾਂਗ ਖਿੜ ਗਿਆ। ਕਿੰਨਾ ਖਿਆਲ ਰੱਖਦਾ ਰੋਹਨ ਮੰਮੀ ਪਾਪਾ ਦਾ, ਉਸ ਦੀਆਂ ਆਪਣੀਆਂ ਭਾਵਨਾਵਾਂ ਦਾ। ਉਹ ਸੋਚਦੀ ਬਾਅਦ ਵਿੱਚ ਹੈ ਤੇ ਉਹ ਪਹਿਲਾਂ ਹੀ ਹਰ ਕੰਮ ਪੂਰਾ ਕਰ ਦਿੰਦਾ। ਇਸ ਵਿਚਾਰ ਨਾਲ ਹੀ ਉਸ ਦੀਆਂ ਅੱਖਾਂ ਭਰ ਗਈਆਂ। ਰੋਹਨ ਉਸ ਦੇ ਜੀਵਨ ਵਿੱਚ ਰੱਬ ਦੀ ਮਿਹਰ ਬਣ ਕੇ ਆਇਆ ਹੈ। ਉਸ ਦਾ ਰੋਮ ਰੋਮ ਇਸ ਗੱਲ ਦਾ ਗਵਾਹ ਹੈ। ਉਸ ਸ਼ਾਮ ਦੇਰ ਤੱਕ ਉਹ ਦੋਨੋਂ ਮੰਮੀ ਪਾਪਾ ਨਾਲ ਗੱਲਾਂ ਕਰਦੇ ਰਹੇ। ਫਿਰ ਖਾਣਾ ਖਾ ਕੇ ਆਪਣੇ ਫਲੈਟ ਵਿੱਚ ਆ ਗਏ। ਰੋਹਨ ਕਾਫੀ ਥੱਕ ਗਿਆ ਸੀ, ਇਸ ਲਈ ਲੇਟਦੇ ਹੀ ਉਸ ਨੂੰ ਨੀਂਦ ਆ ਗਈ। ਪਰ ਸੁਨੰਦਾ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ।
ਅੱਜ ਦਫ਼ਤਰ ਵਿੱਚ ਹੀ ਅਚਾਨਕ ਉਸ ਦਾ ਅਤੀਤ ਉਸ ਦੇ ਸਾਹਮਣੇ ਆ ਖੜਾ ਹੋਇਆ ਸੀ। ਅਤੀਤ ਦੇ ਉਹ ਪੰਨੇ ਜਿਨ੍ਹਾਂ ਨੂੰ ਉਹ ਆਪਣੀ ਜ਼ਿੰਦਗੀ ਦੀ ਕਿਤਾਬ ਵਿੱਚੋਂ ਪਾੜ ਕੇ ਸੁੱਟ ਚੁੱਕੀ ਸੀ, ਪਤਾ ਨਹੀਂ ਕਿੱਥੋਂ ਆ ਕੇ ਉਸ ਦੀਆਂ ਅੱਖਾਂ ਦੇ ਅੱਗੇ ਫੜਫੜਾਉਣ ਲੱਗੇ। ਉਨ੍ਹੀਂ ਦਿਨੀਂ ਉਹ ਐਮ ਐਸ ਸੀ ਫਾਈਨਲ ਕਰ ਰਹੀ ਸੀ। ਉਮੰਗ ਉਤਸ਼ਾਹ ਨਾਲ ਭਰੀ ਉਹ ਆਪਣੇ ਜੀਵਨ ਦੇ ਆਕਾਸ਼ ਵਿੱਚ ਉਚਾਈਆਂ ਦੇ ਨਵੇਂ ਪੜਾਅ ਤੈਅ ਕਰਨਾ ਚਾਹੁੰਦੀ ਸੀ। ਉਦੋਂ ਹੀ ਮੰਮੀ ਦੇ ਫਿਕਰ ਨੇ ਉਸ ਦੀ ਉਡਾਨ ਤੇ ਰੋਕ ਲਗਾ ਦਿੱਤੀ। ਉਹ ਹੈਰਾਨ ਸੀ। ਮੰਮੀ, ਇਹ ਅਚਾਨਕ ਤੁਹਾਨੂੰ ਮੇਰੇ ਵਿਆਹ ਦੀ ਗੱਲ ਕਿੱਥੋਂ ਸੁੱਝ ਗਈ? ਤੁਸੀਂ ਤਾਂ ਸ਼ੁਰੂ ਤੋਂ ਹੀ ਕੁੜੀਆਂ ਦੇ ਆਤਮ ਨਿਰਭਰ ਹੋਣ ਦੇ ਹਮਾਇਤੀ ਰਹੇ ਹੋ। ਸੁਨੰਦਾ, ਚਾਹੁੰਦੀ ਤਾਂ ਮੈਂ ਵੀ ਹਾਂ ਕਿ ਤੂੰ ਆਤਮ ਨਿਰਭਰ ਬਣੇ, ਪਰ ਸਾਡੀ ਸਮੱਸਿਆ ਨੂੰ ਵੀ ਸਮਝ। ਤੇਰੇ ਪਾਪਾ ਦੇ ਰਿਟਾਇਰ ਹੋਣ ਵਿੱਚ ਚਾਰ ਸਾਲ ਬਾਕੀ ਹਨ। ਉਸ ਤੋਂ ਪਹਿਲਾਂ ਅਸੀਂ ਤੇਰੇ ਤੇ ਨੀਤੂ ਦੋਨਾਂ ਦੇ ਵਿਆਹ ਦੇ ਫਰਜ਼ਾਂ ਤੋਂ ਮੁਕਤ ਹੋਣਾ ਚਾਹੁੰਦੇ ਹਾਂ। ਰਹੀ ਗੱਲ ਤੇਰੇ ਆਤਮ ਨਿਰਭਰ ਬਣਨ ਦੀ, ਤੂੰ ਤਾਂ ਉਹ ਵਿਆਹ ਤੋਂ ਬਾਅਦ ਵੀ ਬਣ ਸਕਦੀ ਆਂ। ਉਸਨੇ ਮੰਮੀ ਦੇ ਸੁਝਾਅ ਨੂੰ ਮੰਨ ਲਿਆ। ਹੁਣ ਪਾਪਾ ਨੇ ਉਸ ਦੇ ਲਈ ਲੜਕੇ ਦੀ ਤਲਾਸ਼ ਸ਼ੁਰੂ ਕਰ ਦਿੱਤੀ ਸੀ। ਇੱਕ ਦਿਨ ਉਹ ਸਭ ਇੱਕ ਵਿਆਹ ਸਮਾਗਮ ਵਿੱਚ ਗਏ ਸੀ। ਉੱਥੇ ਪਵਨ ਤੇ ਉਸ ਦੇ ਪਰਿਵਾਰ ਨਾਲ ਮੁਲਾਕਾਤ ਹੋਈ। ਉਹਨਾਂ ਦਾ ਵਾਰ-ਵਾਰ ਸੁਨੰਦਾ ਨੂੰ ਪ੍ਰਸੰਨਤਾ ਵਾਲੀ ਦ੍ਰਿਸ਼ਟੀ ਨਾਲ ਤੱਕਣਾ ਇਸ ਗੱਲ ਦਾ ਸੰਕੇਤ ਦੇ ਰਿਹਾ ਸੀ ਕਿ ਉਹ ਉਹਨਾਂ ਨੂੰ ਪਸੰਦ ਹੈ। ਚਾਰ ਦਿਨਾਂ ਬਾਅਦ ਉਹਨਾਂ ਨੇ ਘਰੇ ਆ ਕੇ ਇਸ ਗੱਲ ਦੀ ਪੁਸ਼ਟੀ ਵੀ ਕਰ ਦਿੱਤੀ। ਦੇਖਣ ਵਿੱਚ ਭਲਾ ਪਵਨ ਸਧਾਰਨ ਸੀ, ਪਰ ਉਸਦੇ ਪਰਿਵਾਰ ਦਾ ਉੱਚਾ ਸਟੇਟਸ ਤੇ ਸਭ ਤੋਂ ਵੱਡੀ ਗੱਲ ਉਸਦੀ ਸਰਕਾਰੀ ਨੌਕਰੀ ਇਸ ਰਿਸ਼ਤੇ ਨੂੰ ਸਵੀਕਾਰ ਕਰਨ ਦੀ ਸਭ ਤੋਂ ਵੱਡੀ ਵਜ੍ਹਾ ਸੀ। ਤਿੰਨ ਚਾਰ ਮੁਲਾਕਾਤਾਂ ਵਿੱਚ ਹੀ ਸੁਨੰਦਾ ਇੰਨਾ ਤਾਂ ਜਾਣ ਗਈ ਸੀ ਕਿ ਪਵਨ ਦਿਲ ਦਾ ਸਾਫ਼ ਤੇ ਸਪਸ਼ਟ ਸੀ ਤੇ ਸੁਨੰਦਾ ਨੂੰ ਅਜਿਹੇ ਹੀ ਲੋਕ ਪਸੰਦ ਹਨ। ਘਰ ਵਿੱਚ ਖੁਸ਼ੀਆਂ ਦੇ ਰੰਗ ਫੈਲ ਗਏ ਸੀ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਪੂਰਾ ਦਿਨ ਉਹ ਮੰਮੀ ਦੇ ਨਾਲ ਵਿਆਹ ਦੀਆਂ ਤਿਆਰੀਆਂ ਵਿੱਚ ਬਿਜ਼ੀ ਰਹਿੰਦੀ ਤੇ ਰਾਤ ਨੂੰ ਫੋਨ ਤੇ ਪਵਨ ਦੇ ਨਾਲ ਆਪਣੇ ਭਵਿੱਖ ਦੇ ਸਤਰੰਗੀ ਸੁਪਨੇ ਬੁਣਦੀ। ਨੀਤੂ ਦੀ ਵੀ ਹੁਣ ਆਪਣੇ ਹੋਣ ਵਾਲੇ ਜੀਜੂ ਨਾਲ ਚੰਗੀ ਦੋਸਤੀ ਹੋ ਗਈ ਸੀ। ਘਰ ਵਿੱਚ ਸਾਰੇ ਖੁਸ਼ ਸਨ। ਉਸ ਸਮੇਂ ਉਹ ਕਿੱਥੇ ਜਾਣਦੇ ਸੀ ਕਿ ਕੋਈ ਅਣਹੋਣੀ ਦੱਬੇ ਪੈਰੀਂ ਉਹਨਾਂ ਵੱਲ ਵਧ ਰਹੀ ਹੈ। ਇੱਕ ਸਵੇਰ ਚਾਹ ਪੀਂਦੇ ਹੋਏ ਉਸਦੇ ਪਾਪਾ ਦੇ ਸੀਨੇ ਵਿੱਚ ਤੇਜ਼ ਦਰਦ ਉੱਠਿਆ। ਸੁਨੰਦਾ ਨੇ ਤੁਰੰਤ ਐਂਬੂਲੈਂਸ ਬੁਲਾਈ ਤੇ ਪਾਪਾ ਨੂੰ ਲੈ ਕੇ ਉਹ ਹਸਪਤਾਲ ਚਲੇ ਗਏ। ਉਸਦੇ ਪਾਪਾ ਆਈ ਸੀ ਯੂ ਵਿੱਚ ਐਡਮਿਟ ਸੀ। ਉਹਨਾਂ ਨੂੰ ਸਵੀਅਰ ਹਾਰਟ ਅਟੈਕ ਆਇਆ ਸੀ। ਡਾਕਟਰ ਇਲਾਜ ਵਿੱਚ ਜੁਟ ਗਏ ਸੀ। ਘਬਰਾਹਟ ਤੇ ਡਰ ਦੇ ਕਾਰਨ ਮੰਮੀ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਸੁਨੰਦਾ ਉਹਨਾਂ ਨੂੰ ਕਿਸੇ ਤਰ੍ਹਾਂ ਹੌਸਲਾ ਦੇ ਰਹੀ ਸੀ, ਕਿਉਂਕਿ ਉਹ ਕਾਫੀ ਹਿੰਮਤੀ ਸੀ। ਜ਼ਿੰਦਗੀ ਵਿੱਚ ਆਈ ਕਿਸੇ ਵੀ ਆਫਤ ਤੋਂ ਉਹ ਘਬਰਾਉਂਦੀ ਨਹੀਂ ਸੀ। ਪਰ ਇਨਸਾਨ ਨੂੰ ਜਦੋਂ ਆਪਣੇ ਕਿਸੇ ਦਾ ਮੋਢਾ ਨਜ਼ਰ ਆਉਂਦਾ ਤਾਂ ਉਹ ਸਹਾਰਾ ਪਾਉਣ ਦੇ ਲਈ ਉਸ ਦੇ ਹੱਥ ਖੁਦ ਬਖੁਦ ਉਸ ਵੱਲ ਵੱਧ ਜਾਂਦੇ ਹਨ।
ਸੁਨੰਦਾ ਨੇ ਵੀ ਪਵਨ ਨੂੰ ਫੋਨ ਕਰ ਦਿੱਤਾ। ਕੁਝ ਦੇਰ ਵਿੱਚ ਉਹ ਹਸਪਤਾਲ ਪਹੁੰਚ ਗਿਆ। ਉਸ ਦੇ ਆਉਣ ਤੇ ਉਸ ਨੂੰ ਇੱਕ ਸੁਰੱਖਿਆ ਦਾ ਅਹਿਸਾਸ ਹੋਇਆ ਕਿ ਜਿਵੇਂ ਹੁਣ ਸਭ ਕੁਝ ਠੀਕ ਹੋ ਜਾਵੇਗਾ, ਤੇ ਸੱਚਮੁੱਚ ਦੋ ਘੰਟੇ ਬਾਅਦ ਪਾਪਾ ਖਤਰੇ ਤੋਂ ਬਾਹਰ ਆ ਗਏ ਸੀ। ਪਵਨ ਨੇ ਉਸ ਦਿਨ ਦਫ਼ਤਰ ਤੋਂ ਛੁੱਟੀ ਲੈ ਲਈ ਸੀ। ਕੰਟੀਨ ਤੋਂ ਉਹ ਸਾਰਿਆਂ ਲਈ ਚਾਹ ਤੇ ਸਨੈਕਸ ਲਿਆ ਕੇ ਸਭ ਨੂੰ ਖਵਾਉਂਦਾ ਰਿਹਾ। ਉਸ ਦਾ ਇਹ ਆਪਣਾਪਨ ਸੁਨੰਦਾ ਦੇ ਮਨ ਨੂੰ ਛੋਹ ਰਿਹਾ ਸੀ। ਪਵਨ ਦੇ ਨਾਲ ਉਹ ਇੱਕ ਅਣਜਾਣੀ ਜਿਹੀ ਮਜ਼ਬੂਤ ਡੋਰ ਨਾਲ ਬੰਨ੍ਹੀ ਜਾ ਰਹੀ ਸੀ। ਦੋ ਤਿੰਨ ਦਿਨ ਤੱਕ ਪਵਨ ਸਵੇਰੇ ਸ਼ਾਮ ਹਸਪਤਾਲ ਆਉਂਦਾ ਰਿਹਾ। ਫਿਰ ਇੱਕਦਮ ਉਸ ਦਾ ਆਉਣਾ ਬੰਦ ਹੋ ਗਿਆ। ਬਸ ਫੋਨ ਕਰਕੇ ਉਹ ਹਾਲ-ਚਾਲ ਪੁੱਛ ਲੈਂਦਾ। ਉਹ ਹੈਰਾਨ ਸੀ। ਵਜ੍ਹਾ ਪੁੱਛਦੀ ਤਾਂ ਉਹ ਆਪਣੇ ਬਿਜ਼ੀ ਹੋਣ ਬਾਰੇ ਕਹਿ ਛੱਡਦਾ। ਦਸ ਦਿਨ ਬਾਅਦ ਉਸ ਦੇ ਪਾਪਾ ਘਰ ਆ ਗਏ। ਇੱਕ ਸ਼ਾਮ ਨੂੰ ਫੋਨ ਕਰਕੇ ਪਵਨ ਨੇ ਉਸ ਨੂੰ ਨੇੜਲੇ ਕਾਫੀ ਸ਼ਾਪ ਵਿੱਚ ਬੁਲਾਇਆ। ਉਹ ਪਹੁੰਚੀ ਤੇ ਉਸ ਦੇ ਕੋਲ ਬੈਠਦਿਆਂ ਮੁਸਕਰਾਉਂਦੀ ਹੋਈ ਉਲਾਮਾ ਦਿੰਦੀ ਕਹਿਣ ਲੱਗੀ, ਕਿੰਨੀਆਂ ਐਬਸੈਂਟ ਲੱਗ ਗਈਆਂ ਤੁਹਾਡੀਆਂ, ਜਾਣਦੇ ਹੋ? ਮੰਮੀ, ਪਾਪਾ, ਨੀਤੂ ਸਾਰੇ ਯਾਦ ਕਰ ਰਹੇ ਆ ਤੁਹਾਨੂੰ ਤੇ ਕੱਲ੍ਹ ਲਈ ਹਾਜ਼ਰ ਹੋਣ ਦਾ ਆਰਡਰ ਜਾਰੀ ਕੀਤਾ। ਉਹ ਇੱਕ ਟੱਕ ਉਸ ਦਾ ਚਿਹਰਾ ਦੇਖਦਾ ਰਿਹਾ। ਇੰਨੇ ਵਿੱਚ ਵੇਟਰ ਕੌਫੀ ਰੱਖ ਕੇ ਚਲਾ ਗਿਆ। ਕੌਫੀ ਪੀਂਦੇ ਹੋਏ ਉਸਨੇ ਪਾਪਾ ਦਾ ਹਾਲ ਚਾਲ ਪੁੱਛਿਆ। ਫਿਰ ਕਹਿਣ ਲੱਗਾ, ਸੁਨੰਦਾ, I am sorry, ਮੈਂ ਇਹ ਵਿਆਹ ਨਹੀਂ ਕਰ ਸਕਦਾ। ਸੁਨੰਦਾ ਨੂੰ ਲੱਗਿਆ ਜਿਵੇਂ ਗਰਮ ਕੌਫੀ ਨਾਲ ਉਸਦੇ ਬੁੱਲ੍ਹ ਸੜ ਗਏ ਹੋਣ। ਉਸਨੇ ਕੱਪ ਟੇਬਲ ਤੇ ਰੱਖ ਦਿੱਤਾ। ਉਸਦੇ ਬੁੱਲ੍ਹਾਂ ਦੀ ਮੁਸਕਰਾਹਟ ਅਲੋਪ ਹੋ ਗਈ ਤੇ ਚਿਹਰਾ ਪੀਲਾ ਪੈ ਗਿਆ। ਇਹੋ ਜਿਹੇ ਮਜ਼ਾਕ ਨਾ ਕਰੋ ਪਵਨ। ਇਹ ਮਜ਼ਾਕ ਨਹੀਂ ਆ, ਮੈਂ ਸੱਚ ਕਹਿ ਰਿਹਾ। ਪਰ ਕਿਉਂ? ਇਹੋ ਜਿਹੀ ਕੀ ਮਜਬੂਰੀ ਆ ਗਈ? ਤੂੰ ਸੁਣ ਨਹੀਂ ਸਕੇਂਗੀ। ਮੇਰੇ ਵਿੱਚ ਹਰ ਗੱਲ ਨੂੰ ਸੁਣਨ ਦੀ ਸਮਰੱਥਾ ਹੈ, ਤੁਸੀਂ ਦੱਸੋ। ਸੁਨੰਦਾ, ਕਾਰਨ ਸਿਰਫ ਇੰਨਾ ਕਿ ਤੁਸੀਂ ਦੋ ਭੈਣਾਂ ਹੋ, ਤੁਹਾਡਾ ਕੋਈ ਭਰਾ ਨਹੀਂ ਆ। ਕੱਲ੍ਹ ਨੂੰ ਤੁਹਾਡੇ ਪਾਪਾ ਨੂੰ ਕੁਝ ਹੋ ਗਿਆ ਤਾਂ ਵੱਡੀ ਬੇਟੀ ਹੋਣ ਦੇ ਨਾਤੇ ਸਾਰੀ ਜ਼ਿੰਮੇਵਾਰੀ ਤੁਹਾਡੇ ਦੋਨਾਂ ਤੇ ਆ ਜਾਵੇਗੀ ਤੇ ਮੈਂ ਦੋ ਦੋ ਪਰਿਵਾਰਾਂ ਦਾ ਬੋਝ ਚੱਕਣ ਲਈ ਤਿਆਰ ਨਹੀਂ ਆ। ਉਸਦੇ ਕਹੇ ਗਏ ਇਹ ਸ਼ਬਦ ਸ਼ੀਸ਼ੇ ਦੀ ਤਰ੍ਹਾਂ ਸੁਨੰਦਾ ਦਾ ਦਿਲ ਚੀਰਦੇ ਚਲੇ ਗਏ। ਬੁੱਤ ਬਣੀ ਬੈਠੀ ਉਹ ਉਸ ਨੂੰ ਤੱਕਦੀ ਹੀ ਰਹਿ ਗਈ। ਫਿਰ ਇੱਕਦਮ ਜ਼ੋਰ ਦੇ ਕੇ ਕਹਿਣ ਲੱਗੀ, ਰਿਸ਼ਤਾ ਲੈ ਕੇ ਤੁਸੀਂ ਸਾਡੇ ਘਰ ਆਏ ਸੀ ਨਾ? ਕੀ ਉਸ ਸਮੇਂ ਤੁਸੀਂ ਨਹੀਂ ਜਾਣਦੇ ਸੀ ਕਿ ਮੇਰੀ ਇੱਕ ਛੋਟੀ ਭੈਣ ਆ, ਕੋਈ ਭਰਾ ਨਹੀਂ? ਜਾਣਦਾ ਸੀ, ਪਰ ਉਦੋਂ ਇਸ ਕਮੀ ਨੂੰ ਮਹਿਸੂਸ ਨਹੀਂ ਕੀਤਾ ਸੀ। ਇਸ ਦੇ ਦੂਰਦਰਸ਼ੀ ਨਤੀਜਿਆਂ ਦੇ ਵਿਸ਼ੇ ਵਿੱਚ ਨਹੀਂ ਸੋਚਿਆ ਸੀ। ਹਾਂ, ਫਿਰ ਤਾਂ ਪਾਪਾ ਨੂੰ ਹਾਰਟ ਅਟੈਕ ਆਉਣਾ ਤੇਰੇ ਲਈ ਵਰਦਾਨ ਸਾਬਿਤ ਹੋਇਆ। ਇੱਕ ਗਲਤ ਫੈਸਲਾ ਲੈਣ ਤੋਂ ਬਚ ਗਿਆ ਤੂੰ। ਵਿਆਹ ਤੋਂ ਬਾਅਦ ਜੇਕਰ ਇਹ ਹਾਰਟ ਅਟੈਕ ਆਉਂਦਾ ਤਾਂ ਤੂੰ ਕੀ ਕਰਦਾ? ਮੈਨੂੰ ਛੱਡ ਦਿੰਦਾ?
ਪਵਨ ਉਸ ਦੀਆਂ ਨਜ਼ਰਾਂ ਦੀ ਤਾੜ ਨਾ ਸਹਿੰਦਾ ਹੋਇਆ ਦੂਜੇ ਪਾਸੇ ਦੇਖਣ ਲੱਗਾ। ਇੱਕ ਨਫ਼ਰਤ ਭਰੀ ਨਜ਼ਰ ਨਾਲ ਉਹ ਉਸ ਵੱਲ ਵੇਖਦੇ ਹੋਏ ਉੱਠ ਕੇ ਖੜੀ ਹੋ ਗਈ। Thank you ਪਵਨ, ਚੰਗਾ ਹੋਇਆ ਜੋ ਵਿਆਹ ਤੋਂ ਪਹਿਲਾਂ ਤੇਰੇ ਚਿਹਰੇ ਦਾ ਨਕਾਬ ਉਤਰ ਗਿਆ। ਮੈਂ ਵੀ ਤੇਰੇ ਵਰਗੇ ਨਪੁੰਸਕ ਇਨਸਾਨ ਦੇ ਨਾਲ ਜੁੜਨ ਤੋਂ ਬਚ ਗਈ। ਤੂੰ ਕੁੜੀਆਂ ਨੂੰ ਸ਼ਰਾਪ ਸਮਝਦਾ ਹੈ ਨਾ, ਤਾਂ ਪਰਮਾਤਮਾ ਅੱਗੇ ਪ੍ਰਾਰਥਨਾ ਕਰੀਂ ਕਿ ਤੇਰੇ ਘਰ ਕਦੇ ਵੀ ਕੋਈ ਧੀ ਨਾ ਜਨਮ ਲਵੇ। ਦਿਲ ਵਿੱਚ ਨਫ਼ਰਤ, ਗੁੱਸਾ, ਬੇਇੱਜ਼ਤੀ ਤੇ ਪੀੜਾਂ ਦਾ ਤੂਫਾਨ ਸਮੇਟਦੀ ਹੋਈ ਉਹ ਘਰ ਵਾਪਸ ਆ ਗਈ। ਪਰ ਘਰ ਉਸਨੇ ਕਿਸੇ ਨੂੰ ਵੀ ਇਸ ਤੂਫਾਨ ਦੇ ਆਉਣ ਦਾ ਅਹਿਸਾਸ ਨਹੀਂ ਸੀ ਹੋਣ ਦਿੱਤਾ। ਪਾਪਾ ਹਜੇ ਕਮਜ਼ੋਰ ਹਨ, ਉਹ ਇਸ ਸਦਮੇ ਨੂੰ ਨਹੀਂ ਸਹਿ ਸਕਣਗੇ। ਇਹੀ ਵਿਚਾਰ ਮਨ ਵਿੱਚ ਰੱਖਦਿਆਂ ਉਹ ਪਵਨ ਬਾਰੇ ਸੋਚਦਿਆਂ ਪਤਾ ਨਹੀਂ ਕਿੰਨੇ ਬਹਾਨੇ ਬਣਾਉਂਦੀ ਰਹੀ। ਪਰ ਕਦੋਂ ਤੱਕ? ਮੰਮੀ ਪਾਪਾ ਦੀਆਂ ਤਜਰਬੇਕਾਰ ਅੱਖਾਂ ਨੇ ਹਵਾਵਾਂ ਦੇ ਬਦਲੇ ਹੋਏ ਰੁੱਖ ਤੋਂ ਹੀ ਅੰਦਾਜ਼ਾ ਲਗਾ ਲਿਆ ਸੀ। ਸਭ ਕੁਝ ਪਤਾ ਲੱਗਣ ਤੇ ਮੰਮੀ ਨੇ ਕਿਹਾ, ਰਿਸ਼ਤਾ ਟੁੱਟਣ ਨਾਲ ਬਹੁਤ ਬਦਨਾਮੀ ਹੋਵੇਗੀ ਸੁਨੰਦਾ, ਅਸੀਂ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ? ਤੂੰ ਪਵਨ ਨੂੰ ਬੁਲਾ, ਮੈਂ ਉਸ ਨਾਲ ਗੱਲ ਕਰਾਂਗੀ। ਕਿਸੇ ਵੀ ਹਾਲਤ ਵਿੱਚ ਅਸੀਂ ਉਸ ਉੱਪਰ ਕੋਈ ਵੀ ਬੋਝ ਨਹੀਂ ਪਾਵਾਂਗੇ। ਉਹ ਤੜਪਦੀ ਹੋਈ ਕਹਿਣ ਲੱਗੀ, ਲੋਕਾਂ ਦੇ ਡਰ ਤੋਂ ਤੁਸੀਂ ਮੇਰਾ ਵਿਆਹ ਇੱਕ ਅਜਿਹੇ ਵਿਅਕਤੀ ਨਾਲ ਕਰ ਦਿਓਗੇ ਜੋ ਮੇਰੇ ਪਰਿਵਾਰ ਨੂੰ ਬੋਝ ਸਮਝ ਰਿਹਾ। ਕੀ ਉਸ ਦੇ ਨਾਲ ਮੈਂ ਖੁਸ਼ ਰਹਿ ਸਕਾਂਗੀ? ਤੁਸੀਂ ਦੋਨਾਂ ਨੇ ਇੰਨੀਆਂ ਤਕਲੀਫਾਂ ਝੱਲ ਕੇ ਸਾਡੀ ਪਰਵਰਿਸ਼ ਕੀਤੀ ਤੇ ਅੱਜ ਜਦੋਂ ਫਰਜ਼ ਨਿਭਾਉਣ ਦੀ ਸਾਡੀ ਵਾਰੀ ਆਈ ਤਾਂ ਅਸੀਂ ਪਿੱਛੇ ਹਟ ਜਾਈਏ ਕਿਉਂਕਿ ਅਸੀਂ ਕੁੜੀਆਂ? ਨਹੀਂ ਮੰਮੀ, ਅਜਿਹੇ ਵਿਅਕਤੀ ਨਾਲ ਵਿਆਹ ਕਰਨ ਤੋਂ ਚੰਗਾ ਮੈਂ ਇਸੇ ਤਰ੍ਹਾਂ ਕੁਆਰੀ ਬੈਠੀ ਰਹਾਂ। ਠੀਕ ਆ, ਸੱਚ-ਸੱਚ ਦੱਸੋ, ਕੀ ਤੁਹਾਨੂੰ ਕਦੇ ਅਫਸੋਸ ਹੋਇਆ ਕਿ ਤੁਹਾਡਾ ਕੋਈ ਬੇਟਾ ਨਹੀਂ ਆ, ਦੋ ਧੀਆਂ ਹਨ? ਨਹੀਂ, ਕਦੇ ਨਹੀਂ। ਮੈਂ ਤਾਂ ਡਿਲੀਵਰੀ ਦੇ ਸਮੇਂ ਵੀ ਪਰਮਾਤਮਾ ਤੋਂ ਇਹੀ ਪ੍ਰਾਰਥਨਾ ਕਰਦੀ ਸੀ ਕਿ ਬੇਟਾ ਹੋਵੇ ਜਾਂ ਬੇਟੀ, ਬਸ ਜੋ ਵੀ ਹੋਵੇ ਤੰਦਰੁਸਤ ਹੋਵੇ। ਫਿਰ ਮੈਂ ਕਿਉਂ ਇਸ ਨੂੰ ਆਪਣੇ ਪਰਿਵਾਰ ਦੀ ਕਮੀ ਸਮਝਾਂ? ਸੁਨੰਦਾ ਠੀਕ ਕਹਿ ਰਹੀ ਆ, ਅਜਿਹੀ ਘਟੀਆ ਸੋਚ ਵਾਲੇ ਇਨਸਾਨ ਨਾਲ ਮੈਂ ਆਪਣੀ ਧੀ ਦਾ ਵਿਆਹ ਬਿਲਕੁਲ ਨਹੀਂ ਕਰ ਸਕਦਾ, ਉਸਦੇ ਪਾਪਾ ਨੇ ਕਿਹਾ। ਉਹ ਉਸ ਪੂਰੀ ਰਾਤ ਵਿਚਾਰਾਂ ਦੀ ਦਲਦਲ ਵਿੱਚ ਭਟਕਦੀ ਰਹੀ ਤੇ ਅੰਤ ਉਸਨੇ ਫੈਸਲਾ ਕਰ ਲਿਆ। ਸਵੇਰੇ ਖਾਣਾ ਖਾਂਦੇ ਟੇਬਲ ਤੇ ਉਸਦੇ ਮੰਮੀ ਨੇ ਪਾਪਾ ਨੂੰ ਕਿਹਾ, ਸੁਨੰਦਾ ਦੇ ਲਈ ਕੋਈ ਹੋਰ ਮੁੰਡਾ ਦੇਖ ਲਵੋ। ਨਹੀਂ ਮੰਮੀ, ਬਸ ਹੁਣ ਹੋਰ ਨਹੀਂ। ਮੈਂ ਫੈਸਲਾ ਕਰ ਲਿਆ, ਮੈਂ ਸਿਵਲ ਸਰਵਿਸਿਜ਼ ਦਾ ਪੇਪਰ ਦੇਵਾਂਗੀ, ਜੀਵਨ ਵਿੱਚ ਵੱਡਾ ਮੁਕਾਮ ਹਾਸਲ ਕਰਾਂਗੀ ਤਾਂ ਕਿ ਫਿਰ ਕਦੇ ਕੋਈ ਵੀ ਨਾ ਕਹਿ ਸਕੇ ਕਿ ਇਸ ਪਰਿਵਾਰ ਵਿੱਚ ਬੇਟਾ ਨਹੀਂ ਆ। ਬਿਲਕੁਲ ਠੀਕ ਦੀਦੀ, ਮੈਂ ਵੀ ਹੁਣ ਮੈਡੀਕਲ ਦੀ ਤਿਆਰੀ ਕਰਾਂਗੀ। ਨੀਤੂ ਵੀ ਚਹਿਕਦਿਆਂ ਬੋਲੀ, ਕਰੋ ਤੁਸੀਂ ਦੋਨੋਂ ਮਨਮਾਨੀਆਂ ਕਰੋ, ਇਹ ਤਾਂ ਸੋਚੋ ਕਿ ਤੁਹਾਡੇ ਪਾਪਾ ਰਿਟਾਇਰ। ਬਸ ਬਸ, ਪਾਪਾ ਨੇ ਟੋਕਦਿਆਂ ਕਿਹਾ।
ਮੈਨੂੰ ਆਪਣੀਆਂ ਧੀਆਂ ਨੂੰ ਪੜ੍ਹਾਉਣ ਵਿੱਚ ਕੋਈ ਹਰਜ਼ ਨਹੀਂ ਹੈ ਤੇ ਮੈਂ ਇਹਨਾਂ ਨੂੰ ਪੜ੍ਹਾਉਣ ਦੇ ਸਮਰੱਥ ਹਾਂ। ਬੱਚਿਆਂ ਨੂੰ ਆਪਣੇ ਜੀਵਨ ਦਾ ਫੈਸਲਾ ਖੁਦ ਕਰਨ ਦਿਓ, ਉਹਨਾਂ ਨੂੰ ਆਪਣੇ ਖੰਭਾਂ ਨੂੰ ਅਜ਼ਮਾਉਣ ਦਿਓ। ਜੇਕਰ ਹੌਸਲਾ ਹੋਵੇ, ਦਿਸ਼ਾ ਸਹੀ ਹੋਵੇ, ਤਾਂ ਇਨਸਾਨ ਦੀ ਮੁੱਠੀ ਵਿੱਚ ਅਸਮਾਨ ਵੀ ਸਮਾ ਜਾਂਦਾ। ਬਸ ਉਸੇ ਦਿਨ ਤੋਂ ਸੁਨੰਦਾ ਸਿਵਲ ਸਰਵਿਸਿਜ਼ ਦੀਆਂ ਤਿਆਰੀਆਂ ਵਿੱਚ ਜੁਟ ਗਈ। ਤੇਜ਼ ਬੁੱਧੀ ਦੀ ਮਾਲਕ ਤਾਂ ਉਹ ਪਹਿਲਾਂ ਹੀ ਸੀ ਤੇ ਸਫਲਤਾ ਦਾ ਮਾਰਗ ਆਪਣੇ ਆਪ ਹੀ ਆਸਾਨ ਹੁੰਦਾ ਚਲਾ ਗਿਆ। ਪਹਿਲੀ ਕੋਸ਼ਿਸ਼ ਵਿੱਚ ਹੀ ਇੰਨੀ ਵੱਡੀ ਕਾਮਯਾਬੀ ਨਾਲ ਸਾਰੇ ਘਰ ਵਿੱਚ ਖੁਸ਼ੀਆਂ ਛਾ ਗਈਆਂ ਸੀ। ਸਮੇਂ ਦੇ ਨਾਲ ਸੁਨੰਦਾ ਟ੍ਰੇਨਿੰਗ ਦੇ ਲਈ ਹੈਦਰਾਬਾਦ ਪਹੁੰਚ ਗਈ। ਇੰਨਾ ਵੱਡਾ ਖੂਬਸੂਰਤ ਕੈਂਪਸ ਤੇ ਵੱਖ-ਵੱਖ ਪ੍ਰਾਂਤਾਂ ਤੋਂ ਆਏ ਟ੍ਰੇਨੀਜ਼, ਕੁੱਲ ਮਿਲਾ ਕੇ ਉੱਥੋਂ ਦਾ ਮਾਹੌਲ ਖੁਸ਼ਨੁਮਾ ਸੀ। ਇੱਕ ਦਿਨ ਉਹ ਫੂਡ ਕੋਰਟ ਵਿੱਚ ਲੰਚ ਕਰ ਰਹੀ ਸੀ ਤਾਂ ਉਸ ਨੂੰ ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ। ਸੁਨੰਦਾ ਮੁੜੀ ਤਾਂ ਆਪਣੇ ਕਾਲਜ ਦੇ ਸਾਥੀ ਰੋਹਨ ਨੂੰ ਦੇਖ ਕੇ ਇੱਕ ਖੁਸ਼ਨੁਮਾ ਹੈਰਾਨੀ ਵਿੱਚ ਡੁੱਬ ਗਈ। ਉਹ ਕਹਿਣ ਲੱਗਾ, ਤੂੰ ਕਦੇ ਦੱਸਿਆ ਹੀ ਨਹੀਂ ਕਿ ਤੂੰ ਵੀ ਸਿਵਲ ਸਰਵਿਸਿਜ਼ ਵਿੱਚ ਜਾਣਾ ਚਾਹੁੰਦੀ ਸੀ। ਉਹ ਮੁਸਕਰਾਉਂਦਿਆਂ ਕਹਿਣ ਲੱਗੀ, ਕਦੇ-ਕਦੇ ਜ਼ਿੰਦਗੀ ਦੇ ਵੱਡੇ ਫੈਸਲੇ ਅਚਾਨਕ ਹੀ ਲੈ ਲਏ ਜਾਂਦੇ ਹਨ। ਯਾਦ ਹੈ ਕਾਲਜ ਵਿੱਚ ਫਸਟ ਪੋਜੀਸ਼ਨ ਨੂੰ ਲੈ ਕੇ ਸਾਡੇ ਦੋਨਾਂ ਦੇ ਵਿਚਕਾਰ ਕਿੰਨੀ ਖਿੱਚਤਾਣ ਚੱਲਦੀ ਰਹਿੰਦੀ ਸੀ। ਮੇਰਾ ਇੱਕ ਵੀ ਨੰਬਰ ਜ਼ਿਆਦਾ ਆ ਜਾਂਦਾ ਤਾਂ ਤੇਰਾ ਇਹ ਨੱਕ ਕਿਵੇਂ ਫੁੱਲ ਜਾਂਦਾ ਸੀ। ਉਸਨੇ ਸੁਨੰਦਾ ਦਾ ਨੱਕ ਫੜ ਕੇ ਜ਼ੋਰ ਨਾਲ ਹਿਲਾਇਆ ਤਾਂ ਉਹ ਖਿੜਖਿੜਾਉਂਦਿਆਂ ਹੱਸਣ ਲੱਗੀ। ਰੋਹਨ ਉਸ ਨੂੰ ਚੁੱਪਚਾਪ ਤੱਕਦਾ ਰਿਹਾ। ਯਾਰ, ਤੂੰ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਹੋ ਗਈ ਆਂ। ਉਸ ਦੀਆਂ ਗੱਲ੍ਹਾਂ ਲਾਲ ਹੋ ਗਈਆਂ, ਨਜ਼ਰਾਂ ਸ਼ਰਮ ਨਾਲ ਝੁਕ ਗਈਆਂ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਗੂੜ੍ਹੀ ਹੋਣ ਲੱਗੀ। ਜਦੋਂ ਦੋ ਇਨਸਾਨਾਂ ਦੇ ਵਿਚਕਾਰ ਸਮਾਨਤਾਵਾਂ ਹੋਣ, ਸੁਭਾਅ ਤੇ ਸੁਪਨੇ ਇੱਕ ਹੋਣ, ਤਾਂ ਆਪਣੇਪਨ ਦੀਆਂ ਕੋਮਲ ਕਲੀਆਂ ਆਪਣੇ ਆਪ ਫੁੱਟਣ ਲੱਗ ਜਾਂਦੀਆਂ ਹਨ। ਉਹਨਾਂ ਦਿਨਾਂ ਵਿੱਚ ਰੋਹਨ ਚਾਰ ਦਿਨਾਂ ਦੇ ਲਈ ਆਪਣੀ ਭੈਣ ਦਾ ਵਿਆਹ ਕਰਨ ਚਲਾ ਗਿਆ। ਉਸ ਸਮੇਂ ਉਹ ਕਿੰਨੀ ਬੇਚੈਨ ਹੋ ਗਈ ਸੀ। ਰੋਹਨ ਨਾਲ ਮਿਲਣ ਦੀ ਤੜਫ ਨੇ ਉਸ ਨੂੰ ਅਹਿਸਾਸ ਕਰਵਾਇਆ ਕਿ ਆਪਣੇਪਨ ਦੀਆਂ ਇਹ ਕੋਮਲ ਕਲੀਆਂ ਪਿਆਰ ਦੇ ਇੱਕ ਛੋਟੇ ਜਿਹੇ ਪੌਦੇ ਵਿੱਚ ਬਦਲ ਚੁੱਕੀਆਂ ਹਨ। ਇਸੇ ਤਰ੍ਹਾਂ ਇੱਕ ਸਾਲ ਬੀਤ ਗਿਆ। ਅਗਲੀ ਸਵੇਰ ਸਾਰੇ ਟ੍ਰੇਨੀਜ਼ ਨੂੰ ਆਪਣੇ ਆਪਣੇ ਸ਼ਹਿਰ ਵਾਪਸ ਜਾਣਾ ਪੈਣਾ ਸੀ। ਉਸ ਸ਼ਾਮ ਉਹ ਤੇ ਰੋਹਨ ਪਾਰਕ ਦੇ ਬੈਂਚ ਤੇ ਬੈਠੇ ਸੀ। ਇੱਕਦਮ ਰੋਹਨ ਨੇ ਉਸ ਦਾ ਹੱਥ ਫੜ ਲਿਆ ਤੇ ਭਾਵੁਕ ਅੰਦਾਜ਼ ਵਿੱਚ ਕਹਿਣ ਲੱਗਾ, ਸੁਨੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਜੀਵਨ ਭਰ ਦੇ ਲਈ ਤੇਰਾ ਸਾਥ ਪਾਉਣਾ ਚਾਹੁੰਦਾ ਹਾਂ। ਮੇਰੇ ਨਾਲ ਵਿਆਹ ਕਰੇਂਗੀ?
ਰੋਹਨ ਦੀਆਂ ਅੱਖਾਂ ਵਿੱਚ ਚਾਹਤ ਦੇ ਸਿਤਾਰੇ ਝਿਲਮਿਲ ਕਰ ਰਹੇ ਸਨ। ਉਸ ਦੀ ਛੋਹ ਤੇ ਤਰਲੇ ਨਾਲ ਸੁਨੰਦਾ ਦੇ ਸਰੀਰ ਵਿੱਚ ਕੰਬਣੀ ਜਿਹੀ ਛਿੜ ਗਈ। ਇਸ ਤੋਂ ਪਹਿਲਾਂ ਕਿ ਇਹ ਮਿੱਠੀ ਜਿਹੀ ਕੰਬਣੀ ਨਾਲ ਉਹ ਮਦਹੋਸ਼ ਹੁੰਦੀ, ਅਤੀਤ ਦੀਆਂ ਕੌੜੀਆਂ ਯਾਦਾਂ ਨੇ ਉਸ ਦੀ ਚੇਤਨਾ ਨੂੰ ਜਗਾ ਦਿੱਤਾ। ਉਹ ਕਹਿਣ ਲੱਗੀ, ਰੋਹਨ, ਤੂੰ ਜਾਣਦਾ ਅਸੀਂ ਦੋ ਭੈਣਾਂ ਹਾਂ, ਸਾਡਾ ਕੋਈ ਭਰਾ ਨਹੀਂ ਆ। ਹਾਂ, ਫੇਰ ਫਿਰ ਕੀ ਹੋਇਆ? ਉਸ ਦੇ ਚਿਹਰੇ ਤੇ ਅਸਮੰਜਸ ਦੇ ਭਾਵ ਸੀ। ਤਾਂ ਸੁਨੰਦਾ ਨੇ ਆਪਣੇ ਅਤੀਤ ਨੂੰ ਬਿਆਨ ਕਰਦੇ ਹੋਏ ਕਿਹਾ ਕਿ ਔਰਤ ਦੇ ਲਈ ਸੱਸ ਸਹੁਰੇ ਦੀ ਸੇਵਾ ਕਰਨਾ ਉਸ ਦਾ ਫਰਜ਼ ਹੈ, ਤਾਂ ਮਰਦ ਦੇ ਲਈ ਕਿਉਂ ਨਹੀਂ? ਸਾਰੀਆਂ ਉਮੀਦਾਂ ਔਰਤ ਤੋਂ ਹੀ ਕਿਉਂ ਕੀਤੀਆਂ ਜਾਂਦੀਆਂ ਹਨ? ਰੋਹਨ ਨੇ ਪਿਆਰ ਨਾਲ ਉਸ ਦੇ ਹੱਥ ਨੂੰ ਥਪਥਪਾਉਂਦਿਆਂ ਕਿਹਾ, ਸਭ ਭੁੱਲ ਜਾ ਉਹਨਾਂ ਬੇਕਾਰ ਪੁਰਾਣੀਆਂ ਗੱਲਾਂ ਨੂੰ। ਮੈਂ ਬਸ ਇੱਕ ਗੱਲ ਜਾਣਦਾ ਹਾਂ ਕਿ ਔਰਤ ਉਦੋਂ ਹੀ ਆਪਣੇ ਸਹੁਰੇ ਪਰਿਵਾਰ ਦੇ ਪ੍ਰਤੀ ਸਮਰਪਿਤ ਹੋਵੇਗੀ ਜਦੋਂ ਉਸ ਦਾ ਤੇ ਉਸ ਦੇ ਰਿਸ਼ਤਿਆਂ ਦਾ ਸਨਮਾਨ ਕੀਤਾ ਜਾਵੇਗਾ। ਸੁਨੰਦਾ, ਵਿਆਹ ਤੋਂ ਬਾਅਦ ਕੁਝ ਵੀ ਮੇਰਾ ਜਾਂ ਤੇਰਾ ਨਹੀਂ ਹੁੰਦਾ, ਸਭ ਕੁਝ ਸਾਡਾ ਹੋ ਜਾਂਦਾ। ਪਤੀ ਪਤਨੀ ਸਿਰਫ ਸਰੀਰ ਤੋਂ ਨਹੀਂ, ਮਨ ਤੋਂ ਵੀ ਇੱਕ ਹੋ ਜਾਣੇ ਚਾਹੀਦੇ ਹਨ। ਉਸਨੇ ਭਾਵੁਕ ਹੁੰਦਿਆਂ ਆਪਣਾ ਸਿਰ ਰੋਹਨ ਦੇ ਮੋਢੇ ਨਾਲ ਰੱਖ ਦਿੱਤਾ। ਫਿਰ ਤਾਂ ਦਿਨ ਜਿਵੇਂ ਖੰਭ ਲਗਾ ਕੇ ਉੱਡਣ ਲੱਗੇ। ਕਦੋਂ ਦੋਨਾਂ ਦੀ ਇੱਕ ਹੀ ਸ਼ਹਿਰ ਵਿੱਚ ਪੋਸਟਿੰਗ ਹੋ ਗਈ, ਕਦੋਂ ਵਿਆਹ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਨੀਤੂ ਮੈਡੀਕਲ ਕਰਨ ਲਈ ਆਗਰਾ ਚਲੀ ਗਈ ਸੀ। ਇਸੇ ਲਈ ਰੋਹਨ ਜ਼ਬਰਦਸਤੀ ਮੰਮੀ ਪਾਪਾ ਨੂੰ ਇੱਥੇ ਲੈ ਆਇਆ ਤੇ ਆਪਣੀ ਬਿਲਡਿੰਗ ਵਿੱਚ ਹੀ ਫਲੈਟ ਦਵਾ ਦਿੱਤਾ। ਸੋਚਦਿਆਂ ਸੋਚਦਿਆਂ ਸੁਨੰਦਾ ਨੀਂਦ ਦੀ ਗੋਦ ਵਿੱਚ ਜਾ ਪਈ। ਅਗਲੀ ਸਵੇਰ ਉਹ ਦਫ਼ਤਰ ਪਹੁੰਚੀ। ਪਾਰਕਿੰਗ ਵਿੱਚ ਕਾਰ ਖੜ੍ਹੀ ਕਰਦਿਆਂ ਉਹ ਨਿਕਲੀ ਹੀ ਸੀ ਕਿ ਪਵਨ ਉੱਥੇ ਆ ਗਿਆ। ਝਿਜਕਦੇ ਹੋਏ ਉਹ ਕਹਿਣ ਲੱਗਾ, ਮੈਨੂੰ ਮਾਫ ਕਰ ਦਿਓ ਸੁਨੰਦਾ, ਮੈਂ ਤੇਰੇ ਨਾਲ ਕਿੰਨਾ ਗਲਤ ਕੀਤਾ। ਅੱਜ ਜਦੋਂ ਮੇਰੇ ਦੋ ਧੀਆਂ ਹੋ ਗਈਆਂ ਉਦੋਂ ਮੈਨੂੰ ਸਮਝ ਵਿੱਚ ਆਇਆ। ਮਾਫੀ ਕਿਸ ਗੱਲ ਦੀ? ਮੈਂ ਤਾਂ ਤੇਰੀ ਬੇਹੱਦ ਸ਼ੁਕਰਗੁਜ਼ਾਰ ਹਾਂ। ਤੇਰੀ ਵਜ੍ਹਾ ਨਾਲ ਹੀ ਅੱਜ ਮੈਂ ਆਪਣੀ ਜ਼ਿੰਦਗੀ ਦੇ ਇਸ ਮੁਕਾਮ ਤੇ ਪਹੁੰਚੀ ਹਾਂ ਤੇ ਰੋਹਨ ਵਰਗੇ ਸੁਲਝੇ ਹੋਏ ਤੇ ਕਾਬਲ ਇਨਸਾਨ ਦੀ ਜੀਵਨ ਸਾਥਣ ਹਾਂ। ਕਹਿ ਕੇ ਸੁਨੰਦਾ ਆਪਣੇ ਕੈਬਨ ਵੱਲ ਚਲੀ ਗਈ। ਪਵਨ ਠੱਗਿਆ ਜਿਹਾ ਖੜ੍ਹਾ ਉਸ ਨੂੰ ਜਾਂਦਾ ਹੋਇਆ ਦੇਖਦਾ ਰਿਹਾ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਤੇ ਸੁਨੰਦਾ ਦੇ ਇਸ ਦਲੇਰੀ ਭਰੇ ਫੈਸਲੇ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਉਹ ਵੀ ਇਸੇ ਤਰ੍ਹਾਂ ਬਹੁਤ ਪਸੰਦ ਆਉਣਗੀਆਂ। ਤੇ ਕਿੱਥੋਂ ਕਿੱਥੋਂ ਕਹਾਣੀ ਸੁਣ ਰਹੇ ਹੋ ਤੁਸੀਂ, ਆਪਣੇ ਸਟੇਸ਼ਨ ਦਾ ਨਾਮ ਜ਼ਰੂਰ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।